ਗੁਰਦਾਸਪੁਰ ਦੇ ਬਟਾਲਾ ਸ਼ਹਿਰ ਵਿੱਚ ਟਰੇਡ ਯੂਨੀਅਨਾਂ ਅਤੇ ਕਿਸਾਨ ਜਥੇਬੰਦੀਆਂ ਵੱਲੋਂ ਭਾਰਤ ਬੰਦ ਦੇ ਸੱਦੇ ਤੇ ਭਾਰਤ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ। ਉੱਥੇ ਹੀ ਟਰੇਡ ਯੂਨੀਅਨਾਂ ਅਤੇ ਕਿਸਾਨ ਆਗੂਆਂ ਦਾ ਕਹਿਣਾ ਸੀ ਕਿ ਅੱਜ ਪੂਰੇ ਦੇਸ਼ ਭਰ 'ਚ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਦੇਸ਼ ਭਰ 'ਚ ਕਰਮਚਾਰੀਆਂ ਸਮੇਤ ਵੱਖ-ਵੱਖ ਸੰਗਠਨ ਹੜਤਾਲ ਤੇ ਹਨ ਅਤੇ ਦੇਸ਼ ਭਰ ਦੇ ਕਿਸਾਨ ਵੀ ਇਸ ਟਰੇਡ ਯੂਨੀਅਨਾਂ ਨੇ ਅੱਜ ਦੇਸ਼ ਭਰ ਵਿੱਚ ਵਿਰੋਧ ਦੇ ਪ੍ਰਦਰਸ਼ਨ ਦਾ ਸੱਦਾ 'ਚ ਸਹਿਯੋਗ ਕਰ ਰਹੇ ਹਨ ਅਤੇ ਇਹ ਭਾਰਤ ਸਰਕਾਰ ਵੱਲੋਂ ਜੋ ਦੇਸ਼ ਦੇ ਲੋਕਾਂ ਵਿਰੋਧ ਫੈਸਲੇ ਲਏ ਗਏ ਹਨ, ਉਹਨਾਂ ਦਾ ਕਿਰਤ ਐਕਟ ਅਤੇ ਭਾਰਤ ਅਮਰੀਕਾ ਸਮਝੌਤਾ ਵਿਰੁੱਧ ਪ੍ਰਦਰਸ਼ਨ ਕੀਤਾ ਹੈ। ਉਹਨਾਂ ਕਿਹਾ ਕਿ ਮਜ਼ਦੂਰ ਵਰਗ ਦੇ ਲੋਕਾਂ ਦੇ ਹੱਕਾਂ ਤੇ ਡਾਕਾ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਇਸ ਦੇ ਵਿਰੋਧ ਵਿੱਚ ਅੱਜ ਵੱਡੀ ਗਿਣਤੀ ਵਿੱਚ ਵੱਖ-ਵੱਖ ਸੰਗਠਨ ਵੀ ਇਸ ਵਿਰੋਧ ਵਿੱਚ ਪ੍ਰਦਰਸ਼ਨ ਕਰਨ ਦਾ ਸਮਰਥਨ ਕਰ ਰਹੇ ਹਨ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਉਹ ਅਮਰੀਕਾ ਨਾਲ ਭਾਰਤ ਸਮਝੌਤਾ ਹੈ, ਉਸ ਨਾਲ ਤਾਂ ਸਾਰੇ ਦੇਸ਼ ਵਾਸੀ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਰਹੇ ਹਨ। ਉਹ ਕਿਸਾਨ ਹੋਵੇ ਜਾਂ ਦੁੱਧ ਡੇਅਰੀ ਵਾਲਾ ਜਾਂ ਹੋਰ ਕਿੱਤੇ ਕਰਨ ਵਾਲਾ, ਸਾਰੇ ਖਤਮ ਹੋ ਜਾਣਗੇ।
ਕੇਂਦਰੀ ਟਰੇਡ ਯੂਨੀਅਨ ਦਾ ਏਕਾ ਜਿੰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! 12 ਫਰਵਰੀ ਦੀ ਹੜਤਾਲ ਸਫਲ ਰਹੀ। 12 ਫਰਵਰੀ ਦੀ ਹੜਤਾਲ ਸਫਲ ਰਹੀ। ਲੜਦੇ ਲੋਕ ਜਿੰਦਾਬਾਦ! ਬਹਾਲ ਕਰੋ, ਨਰੇਗਾ ਕਾਨੂੰਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਚਾਰ ਕਿਰਤ ਕੋਡ ਰੱਦ ਕਰੋ।
ਦੇਖੋ, ਅੱਜ ਦਾ ਭਾਰਤ ਬੰਦ ਦਾ ਸੱਦਾ ਬੜਾ ਜਾਇਜ਼ ਆ। ਹਿੰਦੁਸਤਾਨ ਦੀ ਸਰਕਾਰ ਲੋਕਾਂ ਦੇ ਉੱਪਰ ਹਮਲੇ ਕਰ ਰਹੀ ਆ। ਉਹਦੇ ਵਿੱਚ ਚਾਰ ਕਿਰਤੀ ਸੋਧ ਕਿਰਤ ਲਿਆ ਕੇ ਕੋਡ, ਚਾਰ ਕਿਰਤ ਕੋਡ ਔਰ ਜਿਹੜਾ ਭਾਰਤ ਅਮਰੀਕਾ ਵਪਾਰ ਸਮਝੌਤਾ, ਨਵਾਂ ਬਿਜਲੀ ਸੋਧ ਬਿੱਲ ਆ, ਬੀਜ ਬਿੱਲ ਆ, ਇਹਨਾਂ ਦਾ ਵਿਰੋਧ ਕਰਨ ਲਈ ਹਿੰਦੁਸਤਾਨ ਦੇ ਸਾਰੇ ਮਿਹਨਤਕਸ਼ ਲੋਕ, ਸਾਰੇ ਕਿਰਤੀ ਲੋਕ, ਕਿਸਾਨ ਅੱਜ ਹੜਤਾਲ ਕਰ ਰਹੇ ਆ। ਔਰ ਮੈਂ ਸਮਝਦਾ ਕਿ ਇਹ ਜਿਹੜਾ ਭਾਰਤ ਤੇ ਅਮਰੀਕਾ ਦਾ ਸਮਝੌਤਾ ਹੋਇਆ, ਇਹ ਭਾਰਤ ਦੀ ਪ੍ਰਭੂ ਸੱਤਾ ਨੂੰ, ਭਾਰਤ ਦੀ ਸਰਵਉੱਚਤਾ ਨੂੰ ਅਮਰੀਕਾ ਅੱਗੇ ਗਹਿਣੇ ਪਾਉਣ ਵਾਲੀ ਗੱਲ ਆ। ਭਾਰਤ ਅਮਰੀਕਾ ਸਮਝੌਤੇ ਦਾ ਐਲਾਨ ਅਮਰੀਕਾ ਕਰ ਰਿਹਾ, ਨਾ ਕਿ ਦੋਵੇਂ ਦੇਸ਼ ਕਰ ਰਹੇ। ਇਸੇ ਤਰ੍ਹਾਂ ਹੀ ਤੁਸੀਂ ਦੇਖਿਆ ਹੋਊਗਾ, ਪਿਛਲੇ ਸਾਲ ਜਿਹੜਾ ਭਾਰਤ ਤੇ ਪਾਕਿਸਤਾਨ ਦਾ 4 ਦਿਨਾਂ ਲੜਾਈ ਹੋਈ, ਉਹਦੀ ਸਮਾਪਤੀ ਦਾ ਐਲਾਨ ਅਮਰੀਕਾ ਕਰ ਰਿਹਾ। ਜਾਣੇ ਖਤਰਾ ਇਸ ਵੇਲੇ ਭਾਰਤ ਦੀ ਸਰਵਉੱਚਤਾ, ਭਾਰਤ ਦੀ ਜਿਹੜੀ ਪ੍ਰਭੂ ਸੱਤਾ, ਸੰਪੰਨਤਾ, ਉਹਨੂੰ ਆ। ਇਸ ਵੇਲੇ ਜਿਹੜੀ ਆਜ਼ਾਦੀ ਹਿੰਦੁਸਤਾਨ ਦੇ ਲੋਕਾਂ ਨੇ ਅੱਜ ਤੋਂ 80 ਸਾਲ ਪਹਿਲੋਂ ਪ੍ਰਾਪਤ ਕੀਤੀ ਸੀ, ਉਹਦੇ ਵਿੱਚ ਅੱਜ ਮੋਦੀ ਦੀ ਸਰਕਾਰ ਵੇਲੇ ਬਹੁਤ ਵੱਡਾ ਇੱਕ ਖਤਰਾ ਪੈਦਾ ਕਰਤਾ ਔਰ ਉਹ ਖਤਰਾ ਪੈਦਾ ਕਰਤਾ ਅਮਰੀਕਾ ਨੇ। ਔਰ ਅਮਰੀਕਾ ਸਾਡੀ ਬਾਂਹ ਮਰੋੜ ਕੇ ਸਮਝੌਤਾ ਕਰ ਰਿਹਾ। ਔਰ ਜੇ ਫਰਜ਼ ਕਰੋ ਹਿੰਦੁਸਤਾਨ ਦੇ ਅੰਦਰ ਖੇਤੀ ਵਸਤਾਂ ਤੇ ਡੇਅਰੀ ਵਸਤਾਂ ਆਉਣਗੀਆਂ ਤੇ ਭਾਰਤ ਦਾ ਖੇਤੀ ਜਿਹਦੇ ਤੇ 50% ਤੋਂ ਵੱਧ ਲੋਕ ਨਿਰਭਰ ਕਰਦੇ ਆ, ਜਾਂ ਡੇਅਰੀ ਸਨਅਤ ਆ ਜਿਹੜਾ ਦੁੱਧ ਘਿਓ ਨਾਲ ਸੰਬੰਧਿਤ ਆ, ਜੇ ਉੱਥੋਂ ਦਾ ਦੁੱਧ ਘਿਓ ਸਸਤਾ ਸਬਸਿਡਾਈਜ਼ ਸਾਡੇ ਦੇਸ਼ ਵਿੱਚ ਆਉਂਦਾ ਤੇ ਸਾਡੇ ਦੇਸ਼ ਦੀ ਡੇਅਰੀ ਸਨਅਤ ਵੀ ਤਬਾਹ ਹੋਊਗੀ। ਇਹਨਾਂ ਮੰਗਾਂ ਮੁਸ਼ਕਲਾਂ ਨੂੰ ਲੈ ਕੇ ਅੱਜ ਸਮੁੱਚੇ ਹਿੰਦੁਸਤਾਨ 'ਚ, ਸਾਰੇ ਦੇਸ਼ 'ਚ, ਕੰਨਿਆ ਕੁਮਾਰੀ ਤੋਂ ਲੈ ਕੇ ਸ਼੍ਰੀਨਗਰ ਤੱਕ ਲੋਕ ਇਹਨਾਂ ਬਿੱਲਾਂ ਦਾ, ਇਹਨਾਂ ਕਾਨੂੰਨਾਂ ਦਾ, ਇਹਨਾਂ ਸਮਝੌਤਿਆਂ ਦਾ ਵਿਰੋਧ ਕਰ ਰਹੇ ਆ ਤੇ ਬਟਾਲੇ ਦੇ ਅੰਦਰ ਵੀ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਇਹਨਾਂ ਦਾ ਵਿਰੋਧ ਕਰ ਰਹੀਆਂ ਭਾਰਤ ਸਰਕਾਰ, ਜਿਹੜਾ ਭਾਰਤ ਸਰਕਾਰ ਨੇ ਗੋਡੇ ਟੇਕੇ ਆ ਅਮਰੀਕਾ ਦੇ ਸਾਹਮਣੇ।
ਅੱਜ ਤੁਹਾਡੇ ਸਾਹਮਣੇ ਹੀ ਆ, ਵੇਖ ਲਓ, ਬਹੁਤ ਵੱਡਾ ਹੁੰਗਾਰਾ ਵਾ ਹਰ ਥਾਂ ਤੇ। ਜਿਹੜਾ ਸੱਦਾ ਭਾਰਤ ਬੰਦ ਨਹੀਂ ਸੱਦਾ, ਇਹ ਹੜਤਾਲ ਦਾ ਸੱਦਾ ਵਾ। ਸਾਰੇ ਮੁਲਾਜ਼ਮਾਂ ਨੇ ਅੱਜ ਹੜਤਾਲ ਕੀਤੀ ਆ ਔਰ ਹਰ ਜਗ੍ਹਾ ਤੇ ਇਦਾਂ ਬਹਿ ਕੇ ਆਪਾਂ ਇਕੱਠੇ ਹੋ ਕੇ ਆਪਣਾ ਪ੍ਰੋਗਰਾਮ ਕਰ ਰਹੇ ਆ ਤੇ ਬਹੁਤ ਵੱਡਾ ਹੁੰਗਾਰਾ ਹਰ ਥਾਂ ਤੇ, ਗੁਰਦਾਸਪੁਰ ਵੀ ਆ, ਇੱਥੇ ਵੀ ਆ, ਹਰ ਥਾਂ ਤੇ ਹੋ ਰਿਹਾ ਹੈ ਤੇ ਹੋਣਾ ਵੀ ਚਾਹੀਦਾ ਕਿਉਂਕਿ ਬੜਾ ਵੱਡਾ ਹਮਲਾ। ਹੁਣ ਜਿਹੜੇ ਮਨਰੇਗਾ ਦੇ ਕਾਨੂੰਨ ਹੈ, ਉਹ ਸਾਰੇ ਖਤਮ ਕਰਕੇ ਚਾਰ ਲੇਬਰ ਕੋਡ ਬਣਾਤੇ। ਦੂਜਾ ਆਪਣਾ ਜਿਹੜਾ ਹੁਣ ਸਮਝੌਤਾ ਕਰਨ ਡਏ ਨੇ, ਸਭ ਤੋਂ ਖਤਰਨਾਕ ਜਿਹੜਾ ਹੁਣ ਵਪਾਰ ਸਮਝੌਤਾ ਹੋ ਰਿਹਾ, ਇਹ ਬਹੁਤ ਖਤਰਨਾਕ ਚੀਜ਼ ਆ। ਇਹਦੇ ਨਾਲ ਕਿਸਾਨ ਵੀ ਖਤਮ ਹੋਣਗੇ, ਮਜ਼ਦੂਰ ਵੀ, ਇਹਦੇ ਨਾਲ ਤੇ ਹਿੰਦੁਸਤਾਨ ਹੀ ਖਤਮ ਹੋਣ ਵਾਲੀ ਗੱਲ ਆ, ਕਿਉਂਕਿ ਬਰਾਬਰੀ ਦੇ ਤੇ ਹੈ ਹੀ ਨਹੀਂ ਨਾ। ਹੁਣ ਸਾਡਾ ਜਿਹੜਾ ਸਾਨੂੰ ਉਹ ਸਬਸਿਡੀਆਂ ਮਿਲਦੀਆਂ ਨਹੀਂ ਆ ਜੋ ਅਮਰੀਕਾ ਵਾਲਿਆਂ ਨੂੰ ਮਿਲਦੀਆਂ ਵਾ। ਅਸੀਂ ਕਿੱਦਾਂ ਉਹ ਰੇਟ ਤੇ ਵੇਚ ਸਕਾਂਗੇ? ਸਾਡਾ ਮਾਲ ਉਧਰ ਨੂੰ ਕਹਿੰਦੇ ਆ ਜਾਣਾ, ਪਰ ਇਹ ਉੱਥੇ ਲੈਣਾ ਕਿਹਨੇ ਆ? ਉਹ ਇੱਥੇ ਆਉਣਾ ਤੇ ਵਿਕਣਾ ਵਾ। ਇਹਨਾਂ ਬਿਲਕੁਲ ਹੀ ਖਤਮ ਕਰਤਾ। ਪਹਿਲਾਂ ਕਿਸਾਨ ਮਾਰਿਆ, ਮਜ਼ਦੂਰ ਮਾਰਿਆ, ਹੁਣ ਤੇ ਪੂਰਾ ਹਿੰਦੁਸਤਾਨ ਹੀ ਮਾਰਨ ਵੱਲ ਤੁਰ ਪਏ ਨੇ। ਉਹਦੇ ਕਰਕੇ ਅੱਜ ਜਿਹੜੀ ਮਜ਼ਦੂਰ ਜਥੇਬੰਦੀਆਂ ਨੇ, ਮੁਲਾਜ਼ਮ ਪਲੱਸ ਨਾਲ ਹੀ ਐਸਕੇਐਮ ਨੇ ਕਾਲ ਦਿੱਤੀ ਆ ਕਿ ਇਹਦਾ ਵਿਰੋਧ ਕੀਤਾ ਜਾਏ, ਕਿਉਂਕਿ ਵੇਖੋ, ਜਿਹੜੇ ਆਪਾਂ ਲੀਡਰ ਬਣਾਉਂਦੇ ਆ, ਆਪਾਂ ਹੀ ਚੁਣਦੇ ਆ ਨਾ ਲੀਡਰ, ਸਰਕਾਰਾਂ ਅਸੀਂ ਚੁਣੀਆਂ ਪੰਜਾਬ 'ਚ ਵੀ, ਹਿੰਦੁਸਤਾਨ 'ਚ ਵੀ। ਜੇ ਉਹ ਗਲਤ ਰਾਹ ਤੇ ਤੁਰਦੇ ਤੇ ਉਹਨਾਂ ਦਾ ਕੰਨ ਮਰੋੜ ਕੇ ਉਹਨਾਂ ਨੂੰ ਸਹੀ ਰਾਹ ਤੇ ਵੀ ਲਿਆਉਣਾ ਸਾਡਾ ਹੀ ਫਰਜ਼ ਬਣਦਾ ਹੈ ਔਰ ਅਸੀਂ ਆਪਣਾ ਫਰਜ਼ ਨਿਭਾ ਰਹੇ ਹਾਂ। ਆਹ ਸਾਰੇ ਲੋਕ ਆਪਣਾ ਫਰਜ਼ ਨਿਭਾ ਕੇ ਉਹਨਾਂ ਨੂੰ ਸਹੀ ਰਾਹ ਤੇ ਲਿਆਉਣਾ ਚਾਹੁੰਦੇ ਆ, ਪਰ ਜੇ ਨਹੀਂ ਸਹੀ ਰਾਹ ਤੇ ਆਉਂਦਾ, ਫਿਰ ਹੱਲ ਵੇਖ ਲਓ ਕੀ ਹੁੰਦਾ। ਜੇ ਬੱਚਾ ਸਾਡਾ ਨਹੀਂ ਸਾਡੀ ਆਖੇ ਦੇ ਵਿੱਚ ਆ ਕੇ ਮੰਨਦਾ, ਫਿਰ ਉਹਨੂੰ ਕੱਢਣਾ ਹੀ ਪੈਂਦਾ ਘਰੋਂ।
ਫਿਰ ਇਹਨਾਂ ਨੂੰ ਲੀਡਰਾਂ ਨੂੰ ਘਰੋਂ ਹੀ ਕੱਢਣਾ ਪਊਗਾ, ਇਹਨਾਂ ਨੂੰ ਦੇਸ਼ ਚੋਂ ਹੀ ਕੱਢਣਾ ਪਊਗਾ। ਇਸ ਕਰਕੇ ਅਸੀਂ ਅੱਜ ਇਹਨਾਂ ਨੂੰ ਅਪੀਲ ਕਰ ਰਹੇ ਹਾਂ ਕਿ ਆਪਣੇ ਕਾਨੂੰਨ ਵਾਪਸ ਲਓ ਔਰ ਇਹੋ ਜਿਹੇ ਗਲਤ ਸਮਝੌਤੇ ਨਾ ਕਰੋ, ਸਹੀ ਰਸਤੇ ਤੇ ਆਓ। ਕਾਰਪੋਰੇਟਾਂ ਲਈ ਤੁਸੀਂ ਕਾਨੂੰਨ ਨਾ ਬਣਾਓ, ਕਾਨੂੰਨ ਬਣਾਉਣੇ ਮਜ਼ਦੂਰਾਂ ਲਈ, ਕਿਸਾਨਾਂ ਲਈ, ਮੁਲਾਜ਼ਮਾਂ ਲਈ, ਆਪਣੇ ਦੇਸ਼ ਦੇ ਲੋਕਾਂ ਲਈ ਬਣਾਓ। ਦੋ ਚਾਰ ਬੰਦਿਆਂ ਲਈ ਨਹੀਂ ਵੀ ਦੋ ਚਾਰ ਅੰਬਾਨੀ ਅਡਾਨੀ ਲਈ ਤੁਸੀਂ ਬਣਾ ਦਿਓ, ਇਹ ਬਹੁਤ ਗਲਤ ਗੱਲ ਆ। ਇਹਦੇ ਵਿਰੋਧ ਦੇ ਵਿੱਚ ਅੱਜ ਅਸੀਂ ਇੱਥੇ ਬੈਠੇ ਹਾਂ।
ਅੱਜ ਸਾਰੇ ਦੇਸ਼ ਵਿੱਚ ਸੈਂਟਰ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਅੱਜ ਸਾਰੇ ਦੇਸ਼ ਵਿੱਚ ਟਰੇਡ ਯੂਨੀਅਨ ਅੱਜ ਹੜਤਾਲ ਤੇ ਹਨ। ਅੱਜ ਇਕੱਲੇ ਬਟਾਲੇ ਵਿੱਚ ਹੀ ਨਹੀਂ, ਦੇਸ਼ ਦੇ ਕਿਸਾਨ, ਮਜ਼ਦੂਰ, ਮੁਲਾਜ਼ਮ, ਹਰ ਵਰਗ ਦੇ ਮੁਲਾਜ਼ਮ, ਅੱਜ 30 ਕਰੋੜ ਲੋਕ ਹਿੰਦੁਸਤਾਨ ਦੀਆਂ ਸੜਕਾਂ ਦੇ ਉੱਪਰ ਆਪਣੇ ਹੱਕਾਂ ਦੇ ਲਈ ਹੜਤਾਲ ਕਰ ਰਹੇ ਹਨ। ਇਸ ਕਰਕੇ ਅੱਜ ਇਹ ਜਿਹੜੀ ਹੜਤਾਲ ਹੈ, ਇਹ ਦੇਸ਼ ਦੇ ਵਿੱਚ ਲਾਮਿਸਾਲ ਹੋਊਗੀ। ਇਹ ਹੜਤਾਲ ਇਸ ਕਰਕੇ ਕੀਤੀ ਜਾ ਰਹੀ ਹੈ ਕਿ ਮੋਦੀ ਦੀ ਸਰਕਾਰ ਜਿਹੜਾ ਦੇਸ਼ ਦੇ ਕਿਰਤੀਆਂ ਕਾਮਿਆਂ ਦੀ ਮਿਹਨਤ ਨਾਲ ਪਬਲਿਕ ਸੈਕਟਰ ਬਣਿਆ ਸੀ, ਉਹ ਸਾਰਾ ਮੋਦੀ ਦੀ ਸਰਕਾਰ ਆਪਣੇ ਯਾਰਾਂ ਨੂੰ, ਅਡਾਨੀਆਂ ਅੰਬਾਨੀਆਂ ਨੂੰ ਵੇਚਣ ਜਾ ਰਹੀ। ਇਸ ਕਰਕੇ ਮੋਦੀ ਦੀਆਂ ਆਰਥਿਕ ਨੀਤੀਆਂ ਦੇ ਖਿਲਾਫ, ਜਿਹੜੀਆਂ ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਦੇ ਖਿਲਾਫ ਹੈ, ਉਹਦੇ ਕਰਕੇ ਅੱਜ ਸਾਰੇ ਦੇਸ਼ ਵਿੱਚ ਹੜਤਾਲ ਹੈ। ਦੇਸ਼ ਦਾ ਸੰਯੁਕਤ ਕਿਸਾਨ ਮੋਰਚਾ, ਜਿਹੜਾ ਇੱਕ ਬਹੁਤ ਵੱਡੀ ਤਾਕਤ ਹੈ ਦੇਸ਼ ਵਿੱਚ, ਜਿਹਨੇ 1921 ਵਿੱਚ ਮੋਦੀ ਵਰਗੇ ਜਾਬਰ ਬਾਦਸ਼ਾਹ ਨੂੰ ਹਰਾ ਕੇ ਤੇ ਇਹ ਜਿਹੜੇ ਦੇਸ਼ ਵਿਰੋਧੀ ਕਾਲੇ ਕਾਨੂੰਨ ਸੀ, ਉਹ ਵਾਪਸ ਕਰਵਾਏ ਸੀ। ਅੱਜ ਹਿੰਦੁਸਤਾਨ ਦਾ ਸੰਯੁਕਤ ਮੋਰਚਾ ਅੱਜ ਮੁਲਾਜ਼ਮ ਜਥੇਬੰਦੀਆਂ ਦੀ ਪੂਰੀ ਤਰ੍ਹਾਂ ਪਿੱਠ ਤੇ ਖੜਾ ਵਾ। ਆਉਣ ਵਾਲੇ ਸਮੇਂ ਵਿੱਚ ਵੀ ਜਿਹੜੀ ਕਾਲ ਟਰੇਡ ਯੂਨੀਅਨਾਂ ਦੀ ਜਾਂ ਸੰਯੁਕਤ ਮੋਰਚੇ ਦੀ ਹੋਊਗੀ, ਆਉਣ ਵਾਲੇ ਸਮੇਂ ਵਿੱਚ ਵੀ ਇਹ ਸਾਰੇ ਦੇਸ਼ ਦੇ ਕਿਰਤੀ ਕਾਮੇ ਮੁਲਾਜ਼ਮ ਇਕੱਠੇ ਹੋ ਕੇ ਮੋਦੀ ਦੀਆਂ ਨੀਤੀਆਂ ਦੇ ਖਿਲਾਫ ਲੜਨਗੇ। ਅੱਜ ਦੇਸ਼ ਦੇ ਲੋਕ ਅੱਜ ਲੜ ਲੈਣ, ਕੱਲ੍ਹ ਲੜ ਲੈਣ, ਦੇਸ਼ ਦੇ ਲੋਕਾਂ ਨੂੰ ਇਹਨਾਂ ਦੇ ਖਿਲਾਫ ਲੜਨਾ ਹੀ ਪੈਣਾ ਵਾ, ਭਾਵੇਂ ਅੱਜ ਲੜ ਲੈਣ ਤੇ ਭਾਵੇਂ ਕੱਲ੍ਹ ਲੜ ਲੈਣ।